ਉਹ ਹੋ ਜਾਂਦੇ ਆ ਵੀ ਸਿਮ ਨਿਕਲ ਗਈ, ਠੀਕ ਹੈ ਜੀ। ਤੇ ਉਸ ਤੋਂ ਬਾਅਦ ਕੀ ਹੈ ਜੀ, ਉਹ ਦੂਜਾ ਫੋਨ ਲੋਕੇਸ਼ਨ ਦੇ ਦਿੰਦਾ ਨੈਟ ਸ਼ੇਅਰ ਕਰਕੇ। ਜੇ ਤੁਹਾਡੇ ਕੋਲ ਆਈਫੋਨ ਆ, ਮੇਰਾ ਆਈਫੋਨ ਚੋਰੀ ਹੋ ਗਿਆ, ਤੁਹਾਡੀ ਜੇਬ 'ਚ ਮੇਰਾ ਚੋਰੀ ਵਾਲਾ ਆਈਫੋਨ ਆ, ਤੁਹਾਡੇ ਆਪਣੇ ਆਈਫੋਨ ਨੇ ਸੈਟਲਾਈਟ ਦੇ ਨਾਲ ਉਧਰੋਂ ਜੀਪੀਐਸ ਨਾਲ ਲੋਕੇਸ਼ਨ।
ਅੱਛਾ, ਜੇ ਫੋਨ ਚੋਰੀ ਹੋ ਜਾਵੇ, ਬੰਦਾ ਇਮੀਡੀਏਟਲੀ ਬਹੁਤ ਡਰ ਹੁੰਦਾ ਕਿ ਮੇਰਾ ਕੋਈ ਡਾਟਾ ਚੋਰੀ ਨਾ ਹੋ ਜਾਵੇ ਜਾਂ ਕੱਢ ਲਵੇ ਵਿੱਚੋਂ, ਇਸ ਤਰ੍ਹਾਂ ਦੇ ਚਾਂਸ ਹੁੰਦੇ ਕਿ ਕੀ ਹੁੰਦਾ ਉਹਦੇ ਚ ਫਿਰ ਖਾਸ?
ਦੇਖੋ ਸਰ ਜੀ, ਕੋਈ ਕਿਸੇ ਦਾ ਡਾਟਾ ਕੱਢ ਲੂ, ਕਿਉਂਕਿ ਡਾਟਾ ਕੱਢਣਾ ਕੋਈ ਆਸਾਨ ਗੱਲ ਨਹੀਂ ਹੈਗੀ, ਕਿਉਂਕਿ ਆਪਣਾ ਉੱਪਰ ਇੱਕ ਸਿਕਿਉਰ ਪਾਸਵਰਡ ਲੱਗਿਆ ਹੁੰਦਾ ਜੀ, ਠੀਕ ਹੈ ਜੀ। ਐਪਲ ਤਾਂ ਭੁੱਲ ਜੇ ਵੀ ਡਾਟਾ ਕੱਢ ਲਓਗੇ, ਐਂਡਰੋਇਡ ਦੇ ਥੋੜ੍ਹੇ ਜਿਹੇ ਚਾਂਸ ਹੁੰਦੇ ਆ, ਪਰ ਉਹ ਵੀ ਬਹੁਤ ਵੱਡੇ ਲੈਵਲ ਤੇ, ਕਿਉਂਕਿ ਜਦੋਂ ਅਸੀਂ ਵੀ ਕੋਈ ਬੰਦਾ ਪਾਸਕੋਡ ਭੁੱਲ ਜਾਂਦਾ ਐਂਡਰੋਇਡ ਫੋਨ ਦਾ, ਅਸੀਂ ਵੀ ਡਾਟਾ Recover ਕਰਕੇ ਦੇਈਦਾ। ਅਸੀਂ ਬੰਦੇ ਤੋਂ ਜਾਂ ਤਾਂ ਡੈਥ ਸਰਟੀਫਿਕੇਟ ਲਈਦਾ ਜੇ ਬੰਦੇ ਦੀ ਡੈਥ ਹੋਈ ਹੋਈ ਆ, ਨਹੀਂ ਤਾਂ ਬੰਦੇ ਦੇ ਪੂਰੇ ਪ੍ਰੂਫ ਲਈਦੇ ਆ, ਉਹਦੇ ਤੋਂ ਡੱਬਾ ਲਈਦਾ, ਉਹਦਾ I M E number match ਕਰਾਈਦਾ, ਉਹਦੀ ਰਿਪੋਰਟ ਚੈੱਕ ਕਰੀਦੀ ਆ ਆਨਲਾਈਨ ਵੀ ਕਿਤੇ ਚੋਰੀ ਦਾ ਫੋਨ ਤਾਂ ਨਹੀਂ ਸਾਡੇ ਤੋਂ ਲੋਕ ਖੁਲਾ ਰਿਹਾ। ਹਾਂ, ਅਗਰ ਪਾਸਵਰਡ ਇੱਕ ਦੋ ਤਿੰਨ ਚਾਰ ਜ਼ੀਰੋ ਆ ਜ਼ੀਰੋ ਪੰਜ ਅੱਠ ਦੋ ਨੌਂ ਜਿਹੜਾ ਟਰਾਈ ਕਰੂਗਾ, ਜੇ ਉਹ ਸੌਖੇ ਲੱਗਿਆ ਉਹ ਤਾਂ ਫਿਰ ਸਰ
ਬੰਦੇ ਕੋਈ ਜਾਣਕਾਰੀ ਹੋਣੀ ਚਾਹੀਦੀ।
ਜਾਣਕਾਰੀ ਹੈਗੀ ਆ, ਤੁਸੀਂ ਆਪਣਾ ਫੋਨ ਘਰੇ ਬੈਠ ਕੇ ਟਰੇਸ ਕਰਾ ਸਕਦੇ ਹੋ। ਮੈਂ ਤੁਹਾਨੂੰ ਸਾਈਟ ਵੀ ਦੱਸ ਦਿੰਦਾ ਜੀ, ਬਿਲਕੁਲ ਈਜ਼ੀ ਸਾਈਟ ਆ। ਤੁਸੀਂ ਕੀ ਕਰਨਾ ਸਰ, ਸਭ ਤੋਂ ਪਹਿਲਾਂ ਪੀਪੀ ਸਾਂਝ ਕੇਂਦਰ ਦੀ ਸਾਈਟ ਓਪਨ ਕਰਨੀ ਹੈ।
ਇੱਕ ਵਾਰੀ ਦੱਸ ਦਿਓ ਕਿੱਦਾਂ ਕਿੱਦਾਂ ਆਪਾਂ ਕਰ ਸਕਦੇ ਹੈਗੇ ਆ ਤਾਂ ਪੂਰੀ ਜਾਣ। ਜੇਕਰ ਤੁਹਾਡਾ ਮੋਬਾਈਲ ਚੋਰੀ ਹੋ ਜਾਂਦਾ ਵਾ ਤਾਂ ਤੁਸੀਂ ਆਪਣਾ ਫੋਨ ਕਿਵੇਂ Recover ਕਰ ਸਕਦੇ ਹੋ, ਇਸ ਪੂਰੇ ਮਾਮਲੇ ਤੇ ਅਸੀਂ ਅੱਜ ਚਰਚਾ ਕਰਾਂਗੇ। ਸਾਡੇ ਨਾਲ ਡਾਕਟਰ ਐਪਲ ਹਰਪ੍ਰੀਤ ਮੌਜੂਦ ਨੇ। ਡਾਕਟਰ ਐਪਲ ਕਿਉਂ ਕਿਹਾ ਜਾਂਦਾ, ਪਹਿਲਾਂ ਤਾਂ ਉਸ ਦੇ ਬਾਰੇ ਗੱਲਬਾਤ ਕਰਾਂਗੇ। ਨਾਲ ਦੀ ਨਾਲ ਤੁਹਾਨੂੰ ਮੋਬਾਈਲ ਦੇ ਬਾਰੇ ਜਾਣਕਾਰੀ ਦਵਾਂਗੇ ਕਿ ਤੁਹਾਡਾ ਮੋਬਾਈਲ ਜੇਕਰ ਚੋਰੀ ਹੋ ਗਿਆ ਵਾ, ਤੁਸੀਂ ਕਿਸ ਤਰ੍ਹਾਂ ਆਪਣਾ ਫੋਨ ਜਿਹੜਾ ਵਾ Recover ਕਰ ਸਕਦੇ ਹੋ। ਡਾਕਟਰ ਐਪਲ, ਤੁਹਾਡਾ ਨਾਮ ਪਹਿਲਾਂ ਕਿਸ ਤਰ੍ਹਾਂ ਪਿਆ, ਹਰਪ੍ਰੀਤ ਜੀ ਪਹਿਲਾਂ ਦੱਸੋ।
ਤੇ ਸਤਿ ਸ਼੍ਰੀ ਅਕਾਲ ਸਰ। ਤੇ ਡਾਕਟਰ ਐਪਲ ਆਪਣਾ ਨਾ ਇੱਦਾਂ ਪਿਆ ਸਰ ਕਿ ਆਪਣਾ ਨਾ ਫੋਨਾਂ ਦਾ ਕੰਮ ਹੁੰਦਾ ਸੀਗਾ ਬੇਸਿਕਲੀ, ਆਪਾਂ ਫੋਨ ਫੋਨ ਆਈਫੋਨ ਵਗੈਰਾ ਰਿਪੇਅਰ ਕਰਨੇ, ਅਨਲੌਕ ਕਰਨੇ ਚੱਲਦਾ ਰਹਿੰਦਾ ਸੀ। ਆਪਣੇ ਡਾਕਟਰ ਸਾਹਿਬ ਸੀਗੇ, ਇਸ ਟਾਈਮ ਤਾਂ ਉਹ ਇਸ ਦੁਨੀਆ 'ਤੇ ਹੈ ਨਹੀਂ ਗੇ। ਤੇ ਮੈਂ ਉਹਨਾਂ ਦੇ ਘਰੇ ਜਾਣਾ, ਉਹਨਾਂ ਦੇ ਫੋਨ ਫੋਨ ਠੀਕ ਕਰਨੇ, ਤੇ ਉਹ ਮੈਨੂੰ ਹਰਪ੍ਰੀਤ ਕਹਿ ਕੇ ਨਾ ਉਹਨਾਂ ਨੂੰ ਥੋੜ੍ਹਾ ਜਿਹਾ ਲੱਗਦਾ ਸੀ ਵੀ ਨਾਮ ਵੱਡਾ ਜ਼ਿਆਦਾ, ਫਿਰ ਉਹ ਮੈਨੂੰ ਡਾਕਟਰ ਕਹਿਣ ਲੱਗੇ ਵੀ ਤੂੰ ਡਾਕਟਰ ਆ, ਮੈਂ ਬੰਦੇ ਠੀਕ ਕੀਤੇ ਇੰਨੇ, ਇੰਨੀ ਮੇਰੀ ਉਮਰ ਹੋ ਗਈ, ਤੂੰ ਮੋਬਾਇਲ ਠੀਕ ਕਰਦਾ ਮੇਰੇ ਇੰਨੇ ਸਾਲਾਂ ਤੋਂ, ਅੱਜ ਤੋਂ ਬਾਅਦ ਤੈਨੂੰ ਡਾਕਟਰ ਕਿਹਾ ਕਰਨਾ। ਉਸ ਤੋਂ ਬਾਅਦ ਹੀ ਫਿਰ ਹੌਲੀ ਹੌਲੀ ਫਿਰ ਮੈਂ ਆਪਣਾ ਨਾਮ ਡਾਕਟਰ ਐਪਲ ਹੀ ਰੱਖ ਲਿਆ, ਸ਼ੋਪ ਦਾ ਨਾਮ ਸੀ ਆਪਣੀ ਡਾਕਟਰ ਐਪਲ। ਫਿਰ ਇਹ ਤੋਂ ਹੌਲੀ ਹੌਲੀ ਸਾਰੇ ਡਾਕਟਰ ਹੀ ਕਹਿਣ ਲੱਗੇ ਜੀ, ਫਿਰ ਡਾਕਟਰ ਐਪਲ ਹੀ ਨਾਮ ਚਲਾ।
ਮਤਲਬ ਤੁਸੀਂ ਮੋਬਾਈਲ ਵਾਲੇ ਡਾਕਟਰ ਬਣ ਗਏ।
ਹਾਂਜੀ, ਫਿਰ ਮੋਬਾਈਲਾਂ ਦੇ ਡਾਕਟਰ ਬਣ ਗਏ ਜੀ।
ਅੱਛਾ, ਫੋਨ ਜੇ ਚੋਰੀ ਹੋ ਜਵੇ ਤਾਂ ਫੋਨ ਅਸੀਂ ਆਪਣਾ ਕਿਸ ਤਰ੍ਹਾਂ Recover ਕਰ ਸਕਦੇ, ਕਿਸ ਤਰ੍ਹਾਂ ਸਾਨੂੰ ਫੋਨ ਜਿਹੜਾ ਵਾ ਵਾਪਸ ਮਿਲ ਸਕਦਾ?
ਦੇਖੋ, ਕਾਫੀ ਗੱਲਾਂ ਨੇ ਮੇਰੀਆਂ ਜਿਹੜੀਆਂ ਦੋ ਤਿੰਨ ਚੀਜ਼ਾਂ ਤੇ ਆਪਾਂ ਗੌਰ ਵੀ ਕਰ ਲਾਂਗੇ ਤਾਂ ਜਿਹੜਾ ਤੁਹਾਡਾ ਫੋਨ ਆ ਤੁਹਾਡੇ ਘਰੇ ਆਪ ਆਊਗਾ ਜੀ ਚੱਲ ਕੇ। ਤੇ ਸਭ ਤੋਂ ਪਹਿਲਾਂ ਕੀ ਹੁੰਦਾ ਸਰ, ਕਈ ਵਾਰੀ ਤੁਹਾਡਾ ਫੋਨ ਲੋਸਟ ਹੋ ਜਾਂਦਾ ਜਾਂ ਕੋਈ ਦਿੱਕਤ ਆ ਜਾਂਦੀ ਆ, ਆਪਾਂ ਨੂੰ ਕੀ ਹੁੰਦਾ ਜੀ, ਫਟਾਫਟ ਆਪਾਂ ਦੂਜੇ ਦਾ ਫੋਨ ਫੜਨਾ, ਚੱਕ ਕੇ ਨੰਬਰ ਡਾਇਲ ਕਰਕੇ ਲੱਗ ਜਾਣਾ ਕਰਨ, ਰਿੰਗਾਂ ਕਰੀ ਜਾਣੀਆਂ। ਹੁਣ ਸਰ ਜਿਹੜੇ ਬੰਦੇ ਨੇ ਫੋਨ ਚੋਰੀ ਕੀਤਾ ਹੋ ਜਾਂ ਚੱਕਿਆ ਹੋਊਗਾ, ਤੁਸੀਂ ਨੋਟ ਕਰੋ, ਆਪਣਾ ਫੋਨ ਚੱਕ ਲੂਗਾ? ਕਿਉਂਕਿ ਦੁਨੀਆ ਦੇ ਸੱਤਰ ਪਰਸੈਂਟ ਬੰਦੇ ਚੋਰ ਨੇ, ਤੀਹ ਪਰਸੈਂਟ ਬੰਦੇ ਸਹੀ ਨੇ ਜਿਹੜੇ ਫੋਨ ਚੱਕ ਕੇ ਕਹਿ ਦੇਣਗੇ ਬਾਈ ਜੀ ਇਹ ਤੁਹਾਡਾ ਫੋਨ ਇੱਥੇ ਪਿਆ। ਰੀਸੈਂਟਲੀ ਮੇਰੇ ਦੋਸਤ ਆ ਇੱਕ, ਉਹਨੂੰ ਫੋਨ ਲੱਭਿਆ ਸੀਗਾ, ਉਹਨੇ ਜਦੀ ਦੱਸਤਾ ਵੀਰੇ ਫੋਨ ਇੱਥੇ ਪਿਆ। ਪਹਿਲਾਂ ਤਾਂ ਰਿੰਗਾਂ ਮਾਰਨੀਆਂ ਬੰਦ ਕਰ ਦਿਓ ਜੀ, ਇਹ ਬਹੁਤ ਪੁਰਾਣਾ ਟਾਈਮ ਹੋ ਗਿਆ, ਇਹ ਕੰਮ ਖਤਮ ਹੋ ਚੁੱਕੇ ਨੇ ਹੁਣ।
ਮਤਲਬ ਇੱਕ ਜਾਂ ਦੋ ਵਾਰੀ ਤੁਸੀਂ ਟਰਾਈ ਕਰੋ, ਨਹੀਂ ਤਾਂ ਰਹਿਣ ਦਿਓ।
ਮੇਰੇ ਵੱਲੋਂ ਤਾਂ ਰਹਿਣ ਹੀ ਦਿਓ ਜੀ, ਕਿਉਂਕਿ ਜਿਹਨੇ ਰਿੰਗ ਕਰ ਲਈ, ਫੋਨ ਚੱਕ ਲਿਆ, ਉਹਨੇ ਜਦੀ ਬੰਦ ਹੀ ਕਰ ਦੇਣਾ ਫੋਨ ਪਹਿਲਾਂ, ਜਾਂ ਸਿਮ ਕੱਢ ਕੇ ਬਾਹਰ ਮਾਰਨ ਦੀ ਕੋਸ਼ਿਸ਼ ਜ਼ਰੂਰ ਕਰਦੇ ਹੁੰਦੇ ਕਈ, ਫਟਾਫਟ ਸਿਮ ਕੱਢੀਏ, ਬੰਦ ਕਰੀਏ ਉਹਨੂੰ, ਕਿਉਂਕਿ ਅੱਜ ਕੱਲ੍ਹ ਦੇ ਫੋਨ ਸਰ ਜਲਦੀ ਨਹੀਂ ਬੰਦ ਹੁੰਦੇ।
ਟਰਾਈ ਤਾਂ ਫਿਰ ਹਰੇਕ ਕੋਈ ਕਰਦਾ ਨਾ ਕਿ ਮੇਰਾ ਮੋਬਾਈਲ ਮਿਲ ਜਾਵੇ, ਮੈਂ ਰਿੰਗ ਕਰ ਲਾਂ ਕਿ ਸ਼ਾਇਦ ਕਿਤੇ।
ਕਰਦੇ ਆ ਕਰਦੇ ਆ ਜੀ, ਦਿਮਾਗ ਉੱਧਰ ਨੂੰ ਹੋ ਜਾਂਦਾ ਵੀ ਰਿੰਗਾਂ ਕਰਨਾ, ਸ਼ਾਇਦ ਬੰਦਾ ਚੱਕ ਲੇ। ਚਲੋ ਜੇ ਤੁਹਾਡਾ ਦਿਲ ਕਰਦਾ ਇੱਕ ਅੱਧੀ ਵਾਰੀ ਟਰਾਈ ਕਰ ਲਓ, ਪਰ ਸਭ ਤੋਂ ਵਧੀਆ ਵੇ ਕੀ ਹੈ ਜੀ, ਅਗਰ ਤੁਹਾਡਾ ਫੋਨ ਚੋਰੀ ਹੁੰਦਾ, ਸਭ ਤੋਂ ਪਹਿਲਾਂ ਤੁਸੀਂ ਆਪਣੇ ਮਾਈਂਡ ਦੇ ਵਿੱਚ ਅੱਜ ਵੀ ਆਪਣੀ ਜੀਮੇਲ ਆਈਡੀ ਉਹ ਯਾਦ ਰੱਖੋ। ਉਸ ਤੋਂ ਬਾਅਦ ਕੀ ਕਰੋ, ਤੇ ਇਹ ਤੁਹਾਡਾ ਫਸਟ ਹੈ ਜਿਹੜਾ ਤੁਸੀਂ ਆਪਣੇ ਓਨਰ ਲੈਵਲ ਤੇ ਕਰ ਸਕਦੇ ਹੋ। ਤੁਸੀਂ ਕਿਸੇ ਦਾ ਫੋਨ ਫੜ ਕੇ ਉੱਤੇ ਗੂਗਲ ਖੋਲੋ, ਫਾਈਂਡ my phone search ਕਰੋ ਗੂਗਲ ਦਾ, ਅਗਰ ਆਈਫੋਨ ਆ ਤਾਂ ਆਈਕਲਾਊਡ ਸਰਚ ਕਰੋ। ਜਦੋਂ ਤੁਸੀਂ ਉੱਤੇ ਆਪਣਾ ਆਈਡੀ ਪਾਸਵਰਡ ਪਾਇਆ, ਉਹਦੀ ਲੋਕੇਸ਼ਨ ਆ ਜਿਹੜੀ ਐਗਜ਼ੈਕਟ ਲੋਕੇਸ਼ਨ ਉਹ ਫੋਨ ਦੀ ਆ ਜਾਣੀ ਆ।
ਇੱਕ ਵਾਰ ਸਾਨੂੰ ਕਰਕੇ ਦਿਖਾ ਦਿਓ ਕਿਹੜੀ ਆਪਾਂ ਆਈਡੀ ਆਪਾਂ ਖੋਲਣੀ। ਜੇ ਮੇਰੇ ਕੋਲ ਐਂਡਰੋਇਡ ਫੋਨ ਆ ਤੇ ਆਪਾਂ ਕੀ ਸਭ ਤੋਂ ਪਹਿਲਾਂ ਕੀ ਖੋਲਣਾ ਹੈ?
ਕੁਛ ਨਹੀਂ ਸਰ, ਤੁਸੀਂ ਸਿਰਫ ਗੂਗਲ ਟਾਈਪ ਕਰਨਾ ਹੈ ਜੀ।
ਜੀ।
ਗੂਗਲ ਟਾਈਪ ਕਰੋਗੇ, ਇੱਥੇ ਲਿਖਣਾ ਫਾਈਂਡ ਮਾਈ ਡਿਵਾਈਸ, ਆ ਦੇਖੋ ਸਰ ਪਹਿਲਾਂ ਹੀ ਆ ਗਿਆ। ਜਦੋਂ ਆ ਤੁਸੀਂ ਸਾਈਟ ਨੂੰ ਓਪਨ ਕਰੋਗੇ, ਇੱਥੇ ਸਾਈਨ ਇਨ ਕਰਨਾ ਹੈ ਜੀ ਤੁਸੀਂ, ਠੀਕ ਹੈ ਜੀ।
ਜੀ।
ਆ ਮੇਰੇ ਫੋਨ ਆ ਗਿਆ ਇਸ ਟਾਈਮ ਕਿੱਥੇ ਨੇ, ਆ ਸਾਰੀਆਂ ਲੋਕੇਸ਼ਨ ਆ ਗਈਆਂ।
ਅੱਛਾ ਜੀ,
ਤੇ ਆ ਦੇਖੋ ਜੀ, ਜਿੱਥੇ ਫੋਨ ਹੋਊਗਾ ਉਹਨੇ ਕਨੈਕਟਿੰਗ ਕਰਕੇ ਜਦੀ ਦੱਸ ਦੇਣਾ ਫੋਨ ਇੱਥੇ ਹੈ ਜੀ।
ਓਕੇ, ਮਤਲਬ ਬੜਾ ਆਸਾਨ ਫਾਰਮੂਲਾ ਹੈ।
ਤੇ ਜਿਹੜੀ ਬਿਲਕੁਲ ਬਿਲਕੁਲ ਸਰ, ਹੁਣ ਆ ਦੇਖੋ ਫੋਨ ਦੀ ਬੈਟਰੀ ਵੀ ਦੱਸ ਰਿਹਾ। ਇਹ ਚਲੋ ਫੋਨ ਆਪਣੀ ਦੁਕਾਨ ਵਾਲੇ ਨੇ, ਆਪਾਂ ਲੋਕੇਸ਼ਨ ਆਫ ਕੀਤੀਆਂ ਹੋਈਆਂ ਨੇ, ਕਈ ਕਈ ਲੋਕੀ ਵਹਿਮ ਦੇ ਵਿੱਚ ਰਹਿ ਜਾਂਦੇ ਆ ਵੀ ਸਾਡੀ ਲੋਕੇਸ਼ਨ ਆਨ ਆ ਜਾਂ ਸਾਡਾ ਕਿੰਨਾ। ਜਿੰਨੇ ਵੀ ਤੁਹਾਡੀ ਆਈਡੀ ਦੇ ਵਿੱਚ ਫੋਨ ਚੱਲ ਰਹੇ ਹੋਣਗੇ ਸਰ, ਆ ਦੇਖੋ ਉਹਨਾਂ ਦੀ ਲੋਕੇਸ਼ਨ ਆਨ ਹੋਣਗੇ, ਫੋਨ ਜਦੀ ਟਰੇਸ ਹੋ ਜਾਣਾ।
ਮਤਲਬ ਤੁਹਾਨੂੰ ਆਪਣੇ ਫੋਨ ਦੀ ਲੋਕੇਸ਼ਨ ਔਨ ਰੱਖਣੀ ਪੈਣੀ ਹੈ।
ਹਾਂਜੀ, ਉਹ ਤਾਂ ਜੀ ਸਰ ਜੇ ਤੁਸੀਂ ਅਗਰ ਹੁਣ ਅਸੀਂ ਤਾਂ ਤਾਂ ਬੰਦ ਕੀਤੀਆਂ ਹੋਈਆਂ ਲੋਕੇਸ਼ਨਾਂ ਜੀ। ਕਈ ਕਈ ਵਾਰੀ ਕੀ ਹੁੰਦਾ ਜੀ ਸਰ, ਸਾਡੇ ਉਰੇ ਫੋਨ ਪਏ, ਅਸੀਂ ਡਾਟੇ ਡੂਟੇ Recover ਕਰਦੇ ਰਹਿੰਦੇ ਹਾਂ, ਸਾਨੂੰ ਸਿਮ ਵਾਰ-ਵਾਰ ਕੱਢਣੀ ਪਾਉਣੀ ਵੱਢਣੀ ਪਾਉਣੀ ਪੈਂਦੀ ਆ, ਉਹਦੇ ਕਰਕੇ ਸਾਨੂੰ ਲੋਕੇਸ਼ਨ ਆਫ ਕਰਨੀ, ਉਹ ਵਾਰ-ਵਾਰ ਨੋਟੀਫਿਕੇਸ਼ਨ ਦਈ ਜਾਊਗਾ ਗੂਗਲ ਵੀ ਸਿਮ ਕੱਢ ਲਈ, ਸਿਮ ਪਾ ਲਈ, ਸਿਮ ਕੱਢ ਲਈ ਪਾ ਲਈ, ਆਹ ਚੱਕਰ ਪੈ ਜਾਂਦਾ ਜੀ।
ਜੇ ਤੁਹਾਡੇ ਕੋਲ ਐਪਲ ਦਾ ਫੋਨ ਆ ਫਿਰ ਆਪਾਂ ਕਿਹੜੀ ਸਾਈਟ ਤੇ ਜਾਣਾ?
ਫਿਰ sir W W W dot iCloud dot com ਤੇ ਤੁਸੀਂ ਸਿਰਫ ਐਂਟਰੀ ਕਰਨਾ, ਦੇਖੋ ਜੀ W W W dot iCloud dot com, ਆਹ ਦੇਖੋ ਸਿੰਪਲ ਸਾਈਟ ਹੈ ਜੀ।
ਠੀਕ ਹੈ ਜੀ। ਇੱਥੇ ਜਿਹੜਾ ਤੁਹਾਡਾ ਫੋਨ ਆ, ਆਹ ਦੇਖੋ ਜੀ, ਤੁਸੀਂ ਸਿਰਫ ਉਰੇ ਆਈਕਲਾਊਡ ਤੇ ਸਾਈਨ ਇਨ ਕਰਨਾ, ਜਿਹੜਾ ਤੁਹਾਡਾ ਇੱਥੇ ਫੋਨ ਹੋਇਆ ਇਹਦੀ ਥੱਲੇ ਫਾਈਂਡ my phone ਤੋਂ ਉਹਦੀ ਲੋਕੇਸ਼ਨ ਆ ਜਾਣੀ ਆ ਬਈ ਫੋਨ ਆ ਜਿਹੜਾ।
ਇਹ ਬਿਲਕੁਲ ਐਗਜ਼ੈਕਟ।
ਬਿਲਕੁਲ ਸਰ, ਇਹ ਇਹੋ ਜਿਹੀ ਲੋਕੇਸ਼ਨ ਆ ਜਿਹੜੀ ਗਵਰਨਮੈਂਟ ਤੋਂ ਵੀ ਐਗਜ਼ੈਕਟ ਆ। ਗਵਰਨਮੈਂਟ ਤਾਂ ਫਿਰ ਵੀ ਟਾਵਰ ਦੀ ਲੋਕੇਸ਼ਨ ਦੇ ਦੂਗੀ, ਤੁਸੀਂ ਨੋਟ ਕਰਿਓ, ਟਾਵਰ ਦੀ ਲੋਕੇਸ਼ਨ ਮਿਲਦੀ ਆ ਆਪਾਂ ਨੂੰ। ਤਾਂ ਜਿਹੜੀ ਇਹ ਹੈ, ਇਹ ਤਾਂ ਜਮਾ ਡਿਵਾਈਸ ਦੀ ਲੋਕੇਸ਼ਨ ਆ ਜੀ। ਤੁਹਾਡੀ ਡਿਵਾਈਸ ਆ ਬੰਦੇ ਦੀ ਜੇਬ ਚ ਆ, ਇਹ ਵੀ ਦੱਸ ਦੂਗਾ ਵੀ ਆਹ ਰਿੰਗ, ਇੱਥੇ ਪੂਰੇ ਆਪਸ਼ਨ ਆਉਂਦੀ ਆ, ਰਿੰਗ ਕਰੋ, ਰੇਜ਼ ਕਰੋ, ਜੇ ਤੁਹਾਨੂੰ ਡਾਟੇ ਦਾ ਡਰ ਆ ਤੁਸੀਂ ਰੇਜ਼ ਕਰ ਦਿਓ। ਠੀਕ ਹੈ ਜੀ, ਪੂਰੀ ਐਗਜ਼ੈਕਟ ਲੋਕੇਸ਼ਨ ਆ ਇਹ।
ਹੁਣ ਤੱਕ ਕਿੰਨੇ ਕੁ ਫੋਨ ਤੁਸੀਂ ਜਿਹੜੇ Recover ਕਰਾ ਚੁੱਕੇ ਹੋ?
ਦੇਖੋ ਸਰ, ਮੈਂ ਇਸ ਸਾਈਟ ਦੇ ਥਰੂ ਗਿਆਰਾਂ ਬਾਰਾਂ ਫੋਨ ਤਾਂ ਮੈਂ ਰੀਸੈਂਟਲੀ ਪਿੱਛੇ ਜੀ Recover ਕਰਾਏ ਨੇ ਆਪਣੇ ਦੋਸਤਾਂ ਦੇ, ਦੋਸਤਾਂ ਮਿੱਤਰਾਂ ਦੇ ਆ। ਅੱਜ ਕੱਲ ਕੀ ਹੋਇਆ ਸਰ, ਬਹੁਤ ਫਰਾਡ ਦਾ ਚੱਲ ਰਿਹਾ ਕਿ ਕਈ ਵਾਰੀ ਆਪਾਂ ਫੋਨ ਰੱਖ ਕੇ ਭੁੱਲ ਜਾਂਦੇ, ਬੰਦਾ ਬੰਦ ਕਰ ਦਿੰਦਾ। ਪਰ ਅੱਜ ਕੱਲ ਲੋਕਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਬੰਦਾ ਸਿਮ ਕੱਢ ਕੇ ਸੁੱਟ ਦਿੰਦਾ, ਜਦੋਂ ਕੋਈ ਆਈਫੋਨ ਲੋਸਟ ਮੋਡ ਤੇ ਪਾਤਾ ਜਾਂ ਐਂਡਰੋਇਡ ਫੋਨ ਲੋਸਟ ਮੋਡ ਤੇ ਪਾਤਾ, ਜਦੋਂ ਉਹ ਬੰਦੇ ਨੇ ਫੋਨ ਔਨ ਕੀਤਾ, ਜਿਵੇਂ ਤੁਹਾਡੇ ਕੋਲ ਐਂਡਰੋਇਡ ਫੋਨ ਆ, ਮੇਰੇ ਵਾਲੇ ਫੋਨ ਨੇ ਤੁਹਾਡੇ ਵਾਲੇ ਫੋਨ ਤੋਂ ਇੰਟਰਨੈਟ ਲੈ ਕੇ ਸੈਟਲਾਈਟ ਨੂੰ ਲੋਕੇਸ਼ਨ ਦੇ ਦੇਣੀ ਆ ਵੀ ਬੰਦਾ ਇੱਥੇ ਆ, ਕਿਉਂਕਿ ਅੱਜ ਕੱਲ੍ਹ ਸਰ ਆਫਲਾਈਨ ਲੋਕੇਸ਼ਨ ਬਹੁਤ ਆਉਂਦੀ ਆ, ਆਫਲਾਈਨ ਹੀ ਆਈ ਜਾਂਦੀ ਆ। ਫੋਨ ਬੰਦ ਪਏ, ਜਿਵੇਂ ਬੰਦੇ ਨੇ ਔਨ ਕਰ ਲਿਆ, ਉਹਨੇ ਸਿਮ ਕੱਢਤੀ, ਆਪਾਂ ਉਹ ਹੋ ਜਾਂਦੇ ਆ ਵੀ ਸਿਮ ਨਿਕਲ ਗਈ।
ਬਿਲਕੁਲ।
ਠੀਕ ਹੈ ਜੀ। ਤੇ ਉਸ ਤੋਂ ਬਾਅਦ ਕੀ ਹੈ ਜੀ, ਉਹ ਦੂਜਾ ਫੋਨ ਲੋਕੇਸ਼ਨ ਦੇ ਦਿੰਦਾ ਨੈਟ ਸ਼ੇਅਰ ਕਰਕੇ। ਜੇ ਤੁਹਾਡੇ ਕੋਲੇ ਆਈਫੋਨ ਆ, ਮੇਰਾ ਆਈਫੋਨ ਚੋਰੀ ਹੋ ਗਿਆ, ਤੁਹਾਡੀ ਜੇਬ 'ਚ ਮੇਰਾ ਚੋਰੀ ਵਾਲਾ ਆਈਫੋਨ ਆ, ਤੁਹਾਡੇ ਆਪਣੇ ਆਈਫੋਨ ਨੇ ਸੈਟਲਾਈਟ ਦੇ ਨਾਲ ਉਧਰੋਂ ਜੀਪੀਐਸ ਨਾਲ ਲੋਕੇਸ਼ਨ ਦੇ ਦੇਣੀ ਮੇਰੀ ਆਈਡੀ ਤੇ ਵੀ ਫੋਨ ਆਫਲਾਈਨ ਫੋਨ ਦੀ ਲੋਕੇਸ਼ਨ ਆ ਜਾਣੀ ਆ।
ਓਕੇ, ਅੱਛਾ, ਜੇ ਫੋਨ ਚੋਰੀ ਹੋ ਜਾਵੇ, ਬੰਦਾ ਇਮੀਡੀਏਟਲੀ, ਬਹੁਤ ਡਰ ਹੁੰਦਾ ਕਿ ਮੇਰਾ ਕੋਈ ਡਾਟਾ ਚੋਰੀ ਨਾ ਹੋ ਜਾਵੇ ਜਾਂ ਕੱਢ ਲਵੇ ਵਿੱਚੋਂ, ਇਸ ਤਰ੍ਹਾਂ ਦੇ ਚਾਂਸ ਹੁੰਦੇ ਕਿ ਕੀ ਹੁੰਦਾ ਉਹਦੇ ਚ ਫਿਰ ਖਾਸ?
ਦੇਖੋ ਸਰ, ਅਗਰ ਤੁਹਾਡਾ ਕੋਈ ਫੋਨ ਚੋਰੀ ਹੁੰਦਾ, ਇਹ ਅੱਜ ਕੱਲ੍ਹ ਵਹਿਮ ਹੈ ਜੀ ਕੋਈ ਕਿਸੇ ਦਾ ਡਾਟਾ ਕੱਢ ਲੂ, ਕਿਉਂਕਿ ਡਾਟਾ ਕੱਢਣਾ ਕੋਈ ਆਸਾਨ ਗੱਲ ਨਹੀਂ ਹੈਗੀ, ਕਿਉਂਕਿ ਆਪਣਾ ਉੱਪਰ ਇੱਕ ਸਿਕਿਉਰ ਪਾਸਵਰਡ ਲੱਗਿਆ ਹੁੰਦਾ ਜੀ।
ਹੂੰ
ਠੀਕ ਹੈ ਜੀ। ਐਪਲ ਤਾਂ ਭੁੱਲ ਜੇ ਵੀ ਡਾਟਾ ਕੱਢ ਲਓਗੇ, ਐਂਡਰੋਇਡ ਦੇ ਥੋੜ੍ਹੇ ਜਿਹੇ ਚਾਂਸ ਹੁੰਦੇ ਆ, ਪਰ ਉਹ ਵੀ ਬਹੁਤ ਵੱਡੇ ਲੈਵਲ ਤੇ, ਕਿਉਂਕਿ ਜਦੋਂ ਅਸੀਂ ਵੀ ਕੋਈ ਬੰਦਾ ਪਾਸਕੋਡ ਭੁੱਲ ਜਾਂਦਾ ਐਂਡਰੋਇਡ ਫੋਨ ਦਾ, ਅਸੀਂ ਵੀ ਡਾਟਾ Recover ਕਰਕੇ ਦੇਈਦਾ।
ਹੂੰ
ਅਸੀਂ ਬੰਦੇ ਤੋਂ ਜਾਂ ਤਾਂ ਡੈਥ ਸਰਟੀਫਿਕੇਟ ਲਈਦਾ ਜੇ ਬੰਦੇ ਦੀ ਡੈਥ ਹੋਈ ਹੋਈ ਆ, ਨਹੀਂ ਤਾਂ ਬੰਦੇ ਦੇ ਪੂਰੇ ਪ੍ਰੂਫ ਲਈਦੇ ਆ, ਉਹਦੇ ਤੋਂ ਡੱਬਾ ਲਈਦਾ, ਉਹਦਾ I M E number match ਕਰਾਈਦਾ, ਉਹਦੀ ਰਿਪੋਰਟ ਚੈੱਕ ਕਰੀਦੀ ਆ ਆਨਲਾਈਨ ਵੀ ਕਿਤੇ ਚੋਰੀ ਦਾ ਫੋਨ ਤਾਂ ਨਹੀਂ ਸਾਡੇ ਤੋਂ ਲੋਕ ਖਿਲਾ ਰਿਹਾ। ਤੇ ਉਹਦੇ ਕਰਕੇ ਜੀ ਡਾਟੇ ਦੀ ਤਾਂ ਤੁਸੀਂ ਬੇਫਿਕਰ ਟੈਨਸ਼ਨ ਹੀ ਛੱਡ ਦਿਓ, ਕਿਉਂਕਿ ਕਈ ਵਾਰੀ ਸਾਡੇ ਕੋਲੇ ਵੀ ਫੋਨ ਆਉਣ ਲੱਗ ਜਾਂਦੇ ਆ ਵੀ ਮੇਰਾ ਫੋਨ ਡਿੱਗ ਪਿਆ, ਉਹਨੇ ਡਾਟਾ ਤਾਂ ਨਹੀਂ ਕੱਢ ਲਿਆ, ਉਹਨੇ ਆਹ ਤਾਂ ਨਹੀਂ ਕਰਤਾ, ਉਹਨੇ ਇੱਦਾਂ ਦੀ ਅਸਰ ਕੁਝ ਨਹੀਂ ਹੈਗਾ।
ਮਤਲਬ ਡਾਟਾ ਨਹੀਂ ਨਿਕਲ ਸਕਦਾ।
ਹਾਂਜੀ, ਤੁਸੀਂ ਸਿਕਿਉਰ ਹੋ। ਹਾਂ, ਅਗਰ ਪਾਸਵਰਡ ਇੱਕ ਦੋ ਤਿੰਨ ਚਾਰ ਜ਼ੀਰੋ ਆ ਜ਼ੀਰੋ ਪੰਜ ਅੱਠ ਦੋ ਨੌਂ ਜਿਹੜਾ ਟਰਾਈ ਕਰੂਗਾ, ਜੇ ਉਹ ਸੌਖੇ ਲੱਗਿਆ ਉਹ ਤਾਂ ਫਿਰ ਸਰ ਖੁੱਲ੍ਹ ਹੀ ਜਾਣਾ।
ਮੈਨੂੰ ਲੱਗਦਾ ਫਿਰ ਪੁਲਿਸ ਵਾਲੇ ਵੀ ਮਦਦ ਲੈਣ ਆਉਂਦੇ ਹੋਣੇ ਤੁਹਾਡੇ ਕੋਲ ਕਿ ਸਾਡਾ Recover ਕਰਾ ਦਿਓ ਜਾਂ ਸਾਡੇ ਆ ਚੋਰੀ ਹੋ ਗਿਆ ਸਮਾਨ।
ਹਾਂਜੀ, ਆਪਣੀ ਵਧੀਆ ਲਿੰਕ ਨੇ ਸਾਈਬਰ 'ਚ ਵੀ, ਜਾਣੀ ਆਉਂਦੇ ਹੀ ਰਹਿੰਦੇ ਆ ਜੀ। ਹੁਣ ਮੈਂ ਨਾਂ ਨਹੀਂ ਲੈਣਾ ਸਰ ਦਾ, ਸਰ ਨਾਲ ਵੀ ਬਹੁਤ ਪਿਆਰ ਆਪਣਾ, ਤੇ ਕੋਈ ਨਾ ਕੋਈ ਕਈ ਵਾਰੀ ਕੋਈ ਫਸ ਜਾਂਦਾ, ਸਰ ਕਹਿੰਦਾ ਮੇਰੇ ਕੋਲੇ ਵੀ ਐਕਸਪਰਟ ਹੈਗੇ ਨੇ ਜਿਹੜੇ ਚੀਜ਼ਾਂ ਵੀ ਕਰ ਸਕਦੇ ਨੇ ਕੰਮ, ਮੈਨੂੰ ਵੀ ਜਾਣਾ ਪੈਂਦਾ ਜੀ। ਫਿਰ ਹੁਣ ਇੱਦਾਂ ਕਿ ਜਿਹੜੀ ਆਪਾਂ ਨੂੰ ਥੋੜ੍ਹੀ ਮੋਟੀ ਨੌਲੇਜ ਹੈਗੀ, ਆਪਾਂ ਜੇ ਸਰ ਕਿਸੇ ਨਾਲ ਸ਼ੇਅਰ ਕਰਾਂਗੇ ਨੌਲੇਜ ਵਧੂਗੀ, ਆਪਣੀ ਕਿਹੜਾ ਘਟ ਜਾਣੀ ਹੈ ਜੀ।
ਤੇ ਲੋਕ ਕਿਸ ਤਰ੍ਹਾਂ ਦੇ ਆਉਂਦੇ ਨੇ ਇਮੀਡੀਏਟਲੀ, ਅਗਰ ਜੇ ਚੋਰੀ ਹੋ ਜਾਏ ਤੇ ਇਮੀਡੀਏਟਲੀ ਕੀ ਕਰਨ? ਜਿਵੇਂ ਤੁਸੀਂ ਦੱਸਿਆ ਕਿ ਸਾਈਟ ਤੇ ਜਾ ਕੇ ਆਪਣੇ ਪਾਸਵਰਡ ਜਾਂ ਚੇਂਜ ਕਰ ਦੇਣ ਜਾਂ ਕੁਝ, ਹੋਰ ਉਸ ਤੋਂ ਇਲਾਵਾ ਕੀ ਕਰ ਸਕਦੇ ਇਮੀਡੀਏਟਲੀ?
ਦੇਖੋ ਜੀ, ਇਮੀਡੀਏਟਲੀ ਤਾਂ ਆਈਕਲਾਊਡ ਆਈਡੀ ਔਰ ਜੀਮੇਲ ਆਈਡੀ ਹੋਣਾ ਜ਼ਰੂਰੀ ਆ। ਉਸ ਤੋਂ ਬਾਅਦ ਨਹੀਂ Recover ਹੁੰਦਾ, ਘਬਰਾਉਣ ਦੀ ਕੋਈ ਲੋੜ ਨਹੀਂ। ਆਪਣੀ ਗਵਰਨਮੈਂਟ ਨੇ ਇਹੋ ਜਿਹੀਆਂ ਸਾਈਟਾਂ ਚੱਲ ਰਹੀਆਂ ਨੇ ਜਿਹੜੀਆਂ ਗਵਰਨਮੈਂਟ ਅਫੀਸ਼ੀਅਲ। ਸਰ, ਮੇਰੇ ਦੋਸਤ ਦਾ ਫੋਨ ਚੋਰੀ ਹੋ ਗਿਆ ਸੀ ਲੁਧਿਆਣਿਓਂ, ਮੈਂ ਤੁਹਾਨੂੰ ਸਬੂਤ ਵੀ ਦਿਖਾ ਸਕਦਾ ਫੋਨ ਤੇ। ਅਸੀਂ ਕਰਨਾਟਕ ਤੋਂ ਫੋਨ ਟਰੇਸ ਕਰਾ ਲਿਆ ਸੀ, ਕੁਛ ਨਹੀਂ ਕੀਤਾ ਕਿਸੇ। ਸਰ, ਤੁਹਾਨੂੰ ਅੱਜ ਦੇ ਟਾਈਮ 'ਚ ਜ਼ਮਾਨਾ ਬਹੁਤ ਐਡਵਾਂਸ ਆ, ਤੁਹਾਨੂੰ ਥਾਣੇ ਜਾ ਕੇ ਧੱਕੇ ਖਾਣ ਦੀ ਕੋਈ ਲੋੜ ਨਹੀਂ, ਕਿਉਂਕਿ ਪੰਜਾਬ ਪੁਲਿਸ ਕੋਲੇ ਹੋਰ ਵੀ ਕੰਮ ਬਹੁਤ ਨੇ। ਉਹ ਆਪਣੇ ਇੱਕ ਫੋਨ ਪਿੱਛੇ ਕਿਉਂ ਵਿਚਾਰਿਆਂ ਨੂੰ ਖੱਜਲ ਕਰਨਾ ਜੀ, ਕਿਉਂਕਿ ਮੁਲਾਜ਼ਮ ਪਹਿਲਾਂ ਹੀ ਵਿਚਾਰੇ ਖਿਜੇ ਹੁੰਦੇ ਆ ਜੀ, ਇੰਨਾ ਕੰਮ ਉਹਨਾਂ ਦੇ ਉੱਤੇ ਕੋਈ ਕਰ।
ਮਤਲਬ ਤੁਹਾਡੇ ਕੋਲ ਜਾਣਕਾਰੀ ਹੋਣੀ ਚਾਹੀਦੀ ਆ, ਹਰ ਬੰਦੇ ਕੋਲ ਜਾਣਕਾਰੀ ਹੋਣੀ ਚਾਹੀਦੀ।
ਜਾਣਕਾਰੀ ਹੈਗੀ ਆ, ਤੁਸੀਂ ਆਪਣਾ ਫੋਨ ਘਰੇ ਬੈਠ ਕੇ ਟਰੇਸ ਕਰਾ ਸਕਦੇ ਹੋ। ਮੈਂ ਤੁਹਾਨੂੰ ਸਾਈਟ ਵੀ ਦੱਸ ਦਿੰਦਾ ਜੀ, ਬਿਲਕੁਲ ਈਜ਼ੀ ਸਾਈਟ ਆ। ਤੁਸੀਂ ਕੀ ਕਰਨਾ ਸਰ, ਸਭ ਤੋਂ ਪਹਿਲਾਂ ਪੀਪੀ ਸਾਂਝ ਕੇਂਦਰ ਦੀ ਸਾਈਟ ਓਪਨ ਕਰਨੀ ਹੈ।
ਇੱਕ ਵਾਰੀ ਦੱਸ ਦਿਓ ਕਿੱਦਾਂ ਕਿੱਦਾਂ ਆਪਾਂ ਕਰ ਸਕਦੇ ਹੈਗੇ ਆ।
ਬਿਲਕੁਲ
ਤਾਂ ਪੂਰੀ ਜਾਣਕਾਰੀ ਤੁਹਾਨੂੰ ਦੇ ਰਹੇ ਹਾਂ, ਜੇ ਤੁਹਾਡਾ ਮੋਬਾਈਲ ਚੋਰੀ ਹੋ ਜਾਂਦਾ ਤੁਸੀਂ ਕੀ ਕੀ ਕਰਨਾ ਹੈਗਾ ਵਾ।
ਠੀਕ ਹੈ ਜੀ। ਆਹ ਦੇਖੋ ਸਰ, ਆਹ ਲਿਖਿਆ ਨਹੀਂ ਸਰਚ ਸਟੋਲਨ ਫੋਨ ਪੀਪੀ ਸਾਂਝ। ਇਹ ਵੈਸੇ ਸਰ ਆਪਣਾ ਸਾਈਟ ਮੇਨਟੇਨ ਚੱਲਦੀ ਪਈ ਆ, ਮੇਨਟੇਨੈਂਸ ਕਰਦੇ ਪਿਆ ਆਪਣੇ ਪੰਜਾਬ ਗਵਰਨਮੈਂਟ ਨਾ ਇਹ ਸਾਈਟ ਮੇਨਟੇਨ ਕਰਦੀ ਪਈ ਆ। ਤੁਸੀਂ ਕੀ ਕਰਨਾ ਜੀ, ਆਹ ਸਾਈਟ ਦੇ ਉੱਤੇ ਨਾ ਇੱਕ ਫਾਰਮ ਫਿਲ ਕਰਨਾ ਪੀਪੀ ਸਾਂਝ ਦੀ ਸਾਈਟ ਦੇ ਉੱਤੇ, ਠੀਕ ਹੈ ਜੀ। ਫਾਰਮ ਜਦੋਂ ਫਿਲ ਹੋ ਗਿਆ ਪੂਰਾ, ਤੁਹਾਨੂੰ ਨਾ ਇੱਕ ਫਾਰਮ ਲੈਟਰ ਟਾਈਪ ਆ ਜਾਣੀ ਆ, ਮੈਂ ਤੁਹਾਨੂੰ WhatsApp ਕਰ ਦੂੰਗਾ, ਤੁਸੀਂ ਅਟੈਚ ਵੀ ਕਰ ਦਿਓ। ਉਹ ਲੈਟਰ ਟਾਈਪ ਬਣ ਕੇ ਆ ਜਾਣੀ ਆ। ਉਸ ਤੋਂ ਬਾਅਦ ਤੁਸੀਂ ਕੀ ਕਰਨਾ ਜੀ, ਆਪਣੇ ਫੋਨ ਦੇ ਉੱਤੇ ਨਾ ਸੰਚਾਰ ਸਾਥੀ ਡੋਟ ਕਾਮ ਖੋਲਣੀ ਆ ਸਾਈਟ।
ਓਕੇ।
ਇਹ ਗਵਰਨਮੈਂਟ ਦੀ ਅਫੀਸ਼ੀਅਲ ਸਾਈਟ ਆ, ਇਹ ਪੂਰੇ ਇੰਡੀਆ ਦੇ ਵਿੱਚੋਂ ਸਰ ਫੋਨ Recover ਕਰਾਉਂਦੇ ਨੇ। ਜੇ ਤੁਹਾਡੇ ਨਾਲ ਕੋਈ ਫਰਾਡ ਹੋ ਜਾਂਦਾ, ਸਕੈਮ ਹੋ ਜਾਂਦਾ, ਤੁਸੀਂ ਆਹ ਸਾਈਟ ਦੇ ਰਿਲੇਟਡ ਵੀ ਕੰਮ ਕਰਾ ਸਕਦੇ ਹੋ। ਆਹ ਦੇਖੋ ਸਰ, ਹੁਣ ਮੰਨ ਲਓ ਮੇਰਾ ਫੋਨ ਚੋਰੀ ਹੋਇਆ ਹੋਇਆ ਸੀ ਤੇ ਮੈਂ ਪੁਲਿਸ ਦੇ ਕੋਲੇ ਨਹੀਂ ਜਾ ਸਕਦਾ, ਮੈਂ ਪੀਪੀ ਸਾਂਝ ਕੇਂਦਰ ਤੇ ਆਪਣੀ ਜਿਹੜੀ ਸਾਈਟ ਆ ਉਹਦਾ ਆਪਣਾ ਡੀਡੀਆਰ ਕਟਾ ਲਈ, ਉਹਨੂੰ ਆਪਾਂ ਡੀਡੀਆਰ ਕਹਿ ਦਿੰਦੇ ਆ ਜੀ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਸੰਚਾਰ ਸਾਥੀ ਡੋਟ ਕਾਮ ਤੇ ਆਣਾ। ਆਹ ਦੇਖੋ ਸਰ, ਇੱਥੇ ਲਿਖਿਆ ਹੈ ਨਾ ਜੀ, ਆਹ ਦੇਖੋ mobile blocked, I M E number block, I M E number tracked, ਠੀਕ ਹੈ ਜੀ। ਆਹ ਦੇਖੋ ਰਿਕੁਐਸਟ ਰਿਸੀਵਡ, ਆ ਅੱਜ ਦੀਆਂ ਰਿਕੁਐਸਟਾਂ ਰਿਸੀਵ ਹੋਈਆਂ ਨੇ ਇੰਨੀਆਂ, ਠੀਕ ਹੈ ਜੀ। ਆਹ ਕੀ ਲਿਖਿਆ ਜੀ, ਰਿਕੁਐਸਟ ਰਿਸੋਲਵਡ, ਠੀਕ ਹੈ ਜੀ। ਆਹ ਦੇਖੋ, ਆਹ ਐਕਸ਼ਨ, ਟੇਕ ਐਕਸ਼ਨ, ਆਹ ਦੇਖੋ, ਆਹ ਪੂਰਾ ਇਨਪੁਟ ਰਿਸੀਵ।
ਗਿਣਤੀ ਬਹੁਤ ਵੱਡੀ ਹੈਗੀ।
ਬਹੁਤ ਵੱਡੀ ਹੈ ਜੀ ਇਹ। ਸਰ ਤੁਹਾਨੂੰ ਉਰੇ ਤੁਸੀਂ ਸਿਰਫ ਕੁਝ ਨਹੀਂ ਕਰਨਾ ਜੀ, ਤੁਸੀਂ ਉਰੇ ਆਪਣਾ ਯੂਜ਼ਰ ਨੇਮ ਪਾਸਵਰਡ ਬਣਾਉਣਾ, ਬਿਲਕੁਲ ਈਜ਼ੀ ਵੇ ਆ। ਔਰ ਉਹ ਗਵਰਨਮੈਂਟ ਨੇ ਤੁਹਾਨੂੰ ਸਾਰਾ ਕੁਝ ਪੁੱਛਣਾ ਵੀ ਤੁਹਾਡਾ ਫੋਨ ਆ ਜਿਹੜਾ ਉਹਦਾ ਆਈਐਮਈ ਨੰਬਰ ਫਸਟ ਕੀ ਆ, ਸੈਕਿੰਡ ਕੀ ਆ, ਤੁਹਾਡੀ ਕਿਹੜੀ ਸਟੇਟ ਤੋਂ, ਪੰਜਾਬ ਤੋਂ, ਤੁਸੀਂ ਡੀਡੀਆਰ ਕਟਾਈ, ਹਾਂਜੀ ਕਟਾਈ, ਉਹ ਡੀਡੀਆਰ ਦੀ ਫੋਟੋਕਾਪੀ, ਆਪਣਾ ਆਧਾਰ ਕਾਰਡ, ਸਾਰੇ ਰਿਕੁਆਇਰ ਹੈ ਜੀ ਇਹਨਾਂ ਦੇ।
ਜੋ ਜੋ ਡਾਕੂਮੈਂਟ ਮੰਗਦਾ ਤੁਸੀਂ ਲਗਾਈ।
ਉਸ ਤੋਂ ਬਾਅਦ ਨਾ ਤੁਹਾਨੂੰ ਇੱਕ ਐਪਲੀਕੇਸ਼ਨ ਮਿਲ ਜਾਣੀ ਆ, ਦੇਖੋ ਜੀ, ਇਹਨਾਂ ਦੇ ਪਲੇ ਸਟੋਰ ਤੇ ਵੀ ਪਈ ਹੋਈ ਆ, ਐਪ ਸਟੋਰ ਤੇ ਵੀ ਆ। ਤੁਸੀਂ ਇਹ ਐਪ ਦੇ ਵਿੱਚ ਲੌਗਇਨ ਕਰਕੇ ਆਪਣੀ ਸਾਰੀ ਡਿਟੇਲ ਫਿਲ ਕਰ ਦੋਗੇ ਜਦੋਂ, ਜਾਂ ਸਾਈਟ ਤੇ ਜਾ ਕੇ ਫਿਲ ਕਰ ਦੋਗੇ। ਉਸ ਤੋਂ ਬਾਅਦ ਸਰ ਉਹ ਫੋਨ ਕਿੱਥੇ ਵੀ ਹੋਊਗਾ, ਭਾਵਾਂ ਦੀ ਉਹ ਫੋਨ ਆਪਣਾ ਕਰਨਾਟਕਾ 'ਚ ਹੋਵੇ, ਦਿੱਲੀ ਚੋਰੀ ਹੋਵੇ, ਬੰਬੇ ਚੋਰੀ ਹੋਵੇ, ਕਿੱਥੇ ਮਰਜ਼ੀ ਹੋਵੇ, ਚੌਵੀ ਆਵਰ ਉਸ ਫੋਨ ਦਾ ਜਿਹੜਾ ਆਈਐਮਈ ਨੰਬਰ ਆ ਬਲੌਕ ਹੋ ਜਾਣਾ।
ਜਦੋਂ I M E number block ਹੋ ਗਿਆ, ਚੌਵੀ ਆਵਰ ਬਾਅਦ, ਹਾਂਜੀ, ਉਸ ਤੋਂ ਬਾਅਦ ਨਾ ਉਹਦਾ I M E number block ਹੋ ਜਾਣਾ ਔਰ ਪੁਲਿਸ ਕੋਲੇ ਸਰ ਤੁਹਾਡੀ ਸਾਰੀ ਕਾਲ ਡਿਟੇਲ, ਤੁਸੀਂ ਕਿਹਨੂੰ ਫੋਨ ਕਰਦੇ ਹੋ, ਤੁਹਾਡੇ ਘਰ ਦਾ ਐਡਰੈਸ, ਲੋਕੇਸ਼ਨ, ਸਾਰਾ ਕੁਝ ਗਵਰਨਮੈਂਟ ਕੋਲੇ ਆ ਜਾਣਾ।
ਕਿਸੇ ਕੰਮ ਦਾ ਨਹੀਂ।
ਫਿਰ ਇਹਨਾਂ ਦੇ ਸਰ ਇੱਕ ਬੜੀ ਵੱਡੀ ਟੀਮ ਆ, ਮੇਰਾ ਦੋਸਤ ਵੀ ਇਹ ਜੌਬ ਕਰਦਾ ਉਹਦੇ ਟੀਮ 'ਚ, ਉਹ ਬਹੁਤ ਵੱਡੀ ਟੀਮ ਆ। ਉਹਨਾਂ ਨੇ ਕੀ ਕੀਤਾ ਜੀ, ਪਾਰਟ ਵਾਈਜ਼ ਬਣਾਇਆ ਹੋਇਆ ਵੀ ਨਾਰਥ ਇਹਦੇ ਕੋਲੇ ਆ, ਸਾਊਥ ਇਹਦੇ ਕੋਲੇ ਆ, ਉਹਨਾਂ ਨੇ ਪੂਰੇ ਪਾਰਟ ਬਣਾਏ ਹੋਏ ਆਪਣੇ। ਫਿਰ ਉਹ ਫੋਨ ਕਰਦੇ ਆ ਵੀ ਤੁਸੀਂ ਚੋਰੀ ਦਾ ਫੋਨ ਕੀਤਾ ਹੋਇਆ, ਤੁਹਾਡੇ ਕੋਲੇ ਚੱਲ ਰਿਹਾ, ਸਹੀ ਤਰੀਕੇ ਨਾਲ ਦੇਣ ਆ ਜਾਓਗੇ ਆਪਣੇ ਥਾਣੇ ਦੇ ਨੇੜੇ ਆ ਕੇ ਤਾਂ ਜਮ੍ਹਾਂ ਕਰਾ ਦਿਓ, ਜੇ ਗਲਤ ਤਰੀਕੇ ਨਾਲ ਦੂਜੇ ਤਰੀਕੇ ਨਾਲ ਆਵਾਂਗੇ। ਫਿਰ ਫਿਰ ਉਹ ਬੰਦੇ ਸਰ ਆਪਾਂ ਆਮ ਬੰਦਾ ਤਾਂ ਉਦਾਂ ਹੀ ਘਬਰਾ ਜਾਂਦਾ, ਉਹ ਚੋਰੀ ਦਾ ਆ ਗਿਆ ਸੀ ਮੈਂ ਕੁਝ
ਮਤਲਬ ਕਿਸੇ ਨੂੰ ਘਬਰਾਉਣ ਦੀ ਜ਼ਰੂਰਤ ਨਹੀਂ ਹੈਗੀ। ਜੇ ਕਿਸੇ ਦਾ ਫੋਨ ਚੋਰੀ ਹੈਗਾ, ਬੜਾ ਈਜ਼ੀ ਢੰਗ ਹੈਗਾ ਵਾ, ਤੁਸੀਂ ਫੋਨ ਮਿਲ ਸਕਦਾ ਹੈ।
ਮਿਲ ਸਕਦਾ ਜੀ। ਜਦੋਂ ਦੀ ਸਰ ਮਾਨ ਸਰਕਾਰ ਆਈ ਆ, ਉਦੋਂ ਬਾਅਦ ਇਹ ਇੰਨਾ ਕੁ ਸਿਸਟਮ ਸਟਰੋਂਗ ਹੋ ਗਿਆ। ਚਲੋ ਸਾਡੀ ਆਪਾਂ ਜਿਵੇਂ ਮਰਜ਼ੀ ਆ, ਆਪਾਂ ਪਾਰਟੀ ਪੋਲੀਟੀਕਲ ਵਾਈਜ਼ ਨਹੀਂ ਚੱਲਦੇ, ਮਾਨ ਸਰਕਾਰ ਨੇ ਬਹੁਤ ਤਕੜੇ ਲੈਵਲ ਦੇ ਸਾਈਬਰ ਦੇ ਵਿੱਚ ਬਹੁਤ ਤਕੜੇ ਲੈਵਲ ਦੇ ਕੰਮ ਕੀਤੇ ਨੇ ਸਰ, ਮੈਂ ਖੁਦ ਮੰਨਦਾ ਜੀ। ਠੀਕ ਹੈ ਜੀ। ਉਸ ਤੋਂ ਬਾਅਦ ਕੀ ਹੋਊਗਾ ਜੀ, ਉਹਦੇ ਥਾਣੇ ਆ ਕੇ ਫੋਨ ਜਮ੍ਹਾਂ ਕਰਾ ਦੇਣਾ, ਉਸ ਤੋਂ ਬਾਅਦ ਉਹ ਫੋਨ ਪੰਜਾਬ 'ਚ। ਤੁਸੀਂ ਸਰ ਤੁਸੀਂ ਇੰਟਰਵਿਊ ਵੀ ਕਦੀ ਕੀਤੀ ਹੋਊਗੀ ਸ਼ਾਇਦ, ਨੋਟ ਕਰੋ ਪਿੱਛੇ ਜੇ ਆਪਣੇ ਸੀਪੀ ਸਾਹਿਬ ਨੇ ਕਿੰਨੇ ਫੋਨ ਵਾਪਸ ਕਰਾਏ ਆ, ਦੇਖਿਆ ਹੀ, ਕਹਿ ਰਹੇ ਸੀ ਨਾ ਡੱਬਾ ਲੈ ਕੇ ਆਓ, ਬਿੱਲ ਲੈ ਕੇ ਆਓ, ਫੋਟੋ ਲੈ ਕੇ ਆਓ, ਅਸੀਂ ਤੁਹਾਡਾ ਫੋਨ ਦੇਣਾ, ਉਹ ਇੱਦਾਂ ਹੀ ਟਰੇਸ ਹੋਏ ਹੋਏ ਜੀ।
ਸਮੇਂ ਸਮੇਂ ਸਿਰ ਕਰਾਉਂਦੇ ਰਹੇ ਫੋਨ ਵਾਪਸ ਕੀ ਆ ਤੁਹਾਡੇ
ਹਾਂਜੀ, ਹੁਣ ਸਰ ਮੇਰੇ ਦੋਸਤ ਦਾ ਫੋਨ ਚੋਰੀ ਹੋਇਆ ਸੀਗਾ, ਆਹ ਸਾਈਟ ਦੇ ਥਰੂ ਸਾਨੂੰ ਇੱਕ ਮਹੀਨਾ ਜ਼ਰੂਰ ਲੱਗ ਗਿਆ, ਪਰ ਸਾਡਾ ਫੋਨ ਵਾਪਸ ਆ ਗਿਆ ਜੀ।
ਫੋਨ ਜਲਦੀ ਵਾਪਸ ਆਇਆ।
ਹਾਂਜੀ ਸਰ, ਇਹ ਕੋਈ ਅੱਜ ਦੇ ਟਾਈਮ 'ਚ ਸਰ ਇਹ ਲੋਕੀ ਪੁਲਿਸ ਕੰਮ ਨਹੀਂ ਕਰਦੀ, ਪੁਲਿਸ ਸਰ ਸਾਰਾ ਕੁਝ ਆਨਲਾਈਨ ਆ। ਠੀਕ ਹੈ ਜੀ, ਜੇ ਤੁਹਾਡਾ ਫੋਨ ਚੋਰੀ ਹੁੰਦਾ ਤਾਂ
ਇੱਕ ਮੇਰਾ ਸਵਾਲ ਆ, ਜੇ ਫੋਨ ਚੋਰੀ ਹੋ ਜਵੇ, ਹੋਰ ਚੋਂ ਸਿਮ ਕੱਢ ਕੇ ਇਮੀਡੀਏਟਲੀ ਬੰਦਾ ਸੁੱਟ ਦਿੰਦਾ, ਮੇਰਾ ਸਿਮ ਮੇਰੇ ਕੰਮ ਦਾ ਨਹੀਂ ਹੈਗਾ, ਫੋਨ ਮੇਰੇ ਕੰਮ ਦਾ ਹੈਗਾ ਵਾ, ਤੇ ਉਹ ਫੋਨ ਦਾ ਕੀ ਕਰ ਇਸਤੇਮਾਲ ਕਰ ਸਕਦਾ ਉਹ ਬੰਦਾ? ਉਹਦਾ ਪਾਸਵਰਡ ਬਹੁਤ ਹੁੰਦੇ ਕਿ ਆਪਾਂ ਜਿਵੇਂ ਮੈਂ ਆਪਣੇ ਫੋਨ ਤੇ ਤਿੰਨ ਤੋਂ ਚਾਰ ਪਾਸਵਰਡ ਲਗਾਏ ਹੋਏ ਆ, ਹਰ ਇੱਕ ਚੀਜ਼ ਦਾ ਪਾਸਵਰਡ WhatsApp ਤੇ ਆ, Gmail ਤੇ ਆ, ਕੀ ਉਹ ਪਾਸਵਰਡ ਬੰਦਾ ਹਟਾ ਲੈਂਦਾ?
ਦੇਖੋ ਪਾਸਵਰਡ ਹਟਾ ਲੂਗਾ ਜੀ, ਸਾਡੇ ਕੋਲੇ ਵੀ ਗਾਹਕ ਆਉਂਦੇ ਨੇ, ਅਸੀਂ ਕਹਿ ਦਈਦਾ ਡੱਬਾ ਲੈ ਕੇ ਆਓ, ਕਈ ਦੁਕਾਨਦਾਰ ਇੱਦਾਂ ਨੇ ਡੱਬਾ ਵੀ ਨਹੀਂ ਮੰਗਦੇ, ਪੰਜ ਸੌ ਲੈ ਕੇ ਖੋਲ ਦਿੰਦੇ ਆ ਸਾਰਾ ਕੁਝ, ਆਈਡੀਆਂ ਵੀ ਡਾਤੀਆਂ, ਸਾਰਾ ਕੁਝ ਖੁੱਲ ਗਿਆ, ਉਹਨੂੰ ਕਹਿਣਾ ਪਾਲਾ ਸਿਮ, ਕੁਝ ਨਹੀਂ ਹੁੰਦਾ, ਪਤਾ ਤਾਂ ਉਦੋਂ ਲੱਗਦਾ ਜਦੋਂ ਚਾਰ ਦਿਨ ਬਾਅਦ ਫੋਨ ਟਰੇਸ ਹੋ ਜਾਂਦਾ, ਹਾਂ ਵੀ ਆ ਜਾਓ, ਫਿਰ ਬੰਦਾ ਉੱਡਿਆ ਜਾਂਦਾ ਯਾਰ ਇਹ ਤਾਂ ਚੱਕਰ ਹੀ ਪੈ ਗਿਆ। ਕਿਉਂਕਿ ਇਹ ਸਰ ਲੋਕਾਂ ਦਾ ਅੱਜ ਕੱਲ੍ਹ ਸਾਡੀ ਲਾਈਨ ਵੀ ਮੋਬਾਈਲਾਂ ਦੀ ਆ ਜੀ, ਅਸੀਂ ਗਰੁੱਪ ਬਣਾਏ ਹੋਏ ਆ, ਸਾਡਾ ਘੁਮਾਰ ਮੰਡੀ ਗੁੜ ਮੰਡੀ ਵਾਲੇ ਸਾਰੇ ਗਰੁੱਪ ਚੱਲਦੇ ਆ। ਕੀ ਹੁੰਦਾ ਜੀ ਕਿ ਜਿਹੜਾ ਫੋਨ ਆ ਜਦੋਂ ਉਹਦਾ I M E number ਆਪਣੇ ਕੋਲੇ ਆ ਗਿਆ, ਅਸੀਂ ਤਾਂ ਇੱਥੇ ਸਾਈਟ ਤੇ ਵੀ ਪਾ ਕੇ ਚੈੱਕ ਕਰ ਲੈਂਦੇ ਹਾਂ ਵੀ ਇਹ ਫੋਨ ਚੋਰੀ ਦਾ ਤਾਂ ਨਹੀਂ ਹੈਗਾ। ਠੀਕ ਹੈ ਜੀ। ਅਗਰ ਕੋਈ ਚੋਰੀ ਦੇ ਫੋਨ 'ਚ ਜਿਵੇਂ ਤੁਸੀਂ ਕਹਿੰਦੇ ਹੋ ਵੀ ਪਾਸਵਰਡ ਹਟਾ ਤੇ ਈਮੇਲ ਹਟਾਤੀ, ਸਾਨੂੰ ਤਾਂ ਤੁਹਾਡੀ ਫੋਟੋ ਦੇਖ ਕੇ ਪਤਾ ਲੱਗ ਜਾਣਾ ਵੀ ਇਹ ਬੰਦੇ ਇਹ ਤਾਂ ਯਾਰ ਚੋਰੀ ਕਰਕੇ ਲੈ ਕੇ ਆਇਆ, ਮੂੰਹ ਤੋਂ ਸ਼ਕਲ ਤੋਂ ਹੋ ਗਿਆ, ਫੋਨ ਤੋਂ ਪਤਾ ਲੱਗਾ ਕਰਾ ਲਈਦਾ, ਬੰਦੇ ਦੇ ਪੈਰਾਂ ਥੱਲੋਂ ਕੱਢ ਦਈਦਾ ਵੀ ਇਹ ਚੋਰੀ ਦਾ ਫੋਨ ਆ। ਤੁਸੀਂ ਸਰ ਪਿੱਛੇ ਜਿਹੇ ਇੱਕ ਕੇਸ ਸੁਣਿਆ ਹੋਣਾ ਬਠਿੰਡੇ, ਇੱਕ ਆਪਣਾ ਦੋਸਤ ਸੀਗਾ, ਉਹਦੇ ਕੋਲੇ ਕਿੰਨੇ ਚੋਰੀ ਦੇ ਫੋਨ ਫੜੇ ਗਏ ਸੀਗੇ, ਮੁੰਡਾ ਤੇ ਆਪਣੇ ਅੱਗੇ ਅੱਗੇ ਮੁੰਡਾ, ਉਹਦੇ ਦੇਖ ਲਓ ਸਰ ਲਿੰਕ ਹੀ ਉਹਨਾਂ ਨਾਲ ਸੀਗੇ ਚੋਰਾਂ ਨਾਲ, ਉਹ ਇੰਨੇ ਫੋਨ Recover ਹੋ ਗਏ ਜੀ। ਉਹ ਸਿਰਫ ਇੱਕ ਫੋਨ Recover ਹੋਇਆ ਸੀ, ਇੱਕ ਫੋਨ, ਉਹ ਪੁਲਿਸ ਨੇ ਜੋ ਰੇਡ ਕੀਤੀ ਉਹਦਾ ਫੋਨ ਹੀ ਉਹ ਚੱਕ ਲਈ ਜੀ, ਉਹਦਾ ਸਾਰੇ ਹੀ ਦੂਜੇ ਨਿਕਲੇ ਜੀ।
ਇੱਕ ਫੋਨ ਤੋਂ ਕਈ ਫੋਨ Recover ਹੋ।
ਕਿਉਂਕਿ ਉਹ ਕਈ ਵਾਰੀ ਕੀ ਹੁੰਦਾ ਸਰ, ਆਪਣੀ ਮਾੜੀ ਕਿਸਮਤ ਹੋਵੇ ਨਾ, ਜੇ ਆਈਫੋਨ ਹੋਵੇ ਤਾਂ ਸਾਡੀ ਮਾਰਕੀਟ 'ਚ ਕਈ ਇੱਦਾਂ ਦੇ ਨੇ ਜਿਹੜੇ ਦਿੱਲੀ ਵਾਲੀ ਕਈ ਸਾਈਡ ਚੱਲਦਾ ਕੰਮ ਇੱਦਾਂ ਦਾ, ਫੋਨਾਂ ਦੀਆਂ ਡਿਸਪਲੇਆਂ ਕੱਢ ਕੇ ਵੇਚ ਦੇਣਗੇ, ਬੈਟਰੀਆਂ ਕੱਢ ਕੇ ਵੇਚ ਦੇਣਗੇ, ਆਈਫੋਨਾਂ ਦੀਆਂ ਬੋਡੀ ਵੇਚਤੀ, ਉਹ ਕਰਤਾ ਆਹ ਕਰਤਾ, ਉਹ ਕੰਡੀਸ਼ਨ ਦੇ ਵਿੱਚ ਫੋਨ Recover ਨਹੀਂ ਹੁੰਦਾ ਔਰ ਕਸਟਮਰ ਇਹੀ ਵਹਿਮ 'ਚ ਰਹਿੰਦਾ ਵੀ ਮੇਰੇ ਫੋਨ 'ਚ ਸਿਮ ਨਹੀਂ ਪਈ, ਸਿਮ ਨਹੀਂ ਪਈ, ਸਿਮ ਨਹੀਂ ਪਈ। ਤੇ ਇਹਦੇ ਵਿੱਚ ਕੀ ਹੈ ਜੀ, ਜੇ ਤੁਹਾਡੇ ਫੋਨ ਦੀ ਕੋਈ ਬੈਟਰੀ ਕੱਢ ਕੇ ਵੇਚਦੇ ਜਾਂ ਕੋਈ ਡਿਸਪਲੇ ਕੱਢ ਕੇ ਵੇਚਦੇ, ਫਿਰ ਤਾਂ ਟਰੇਸ ਕਰਾਉਣੀ ਬਹੁਤ ਔਖਾ ਸਰ, ਫਿਰ ਤਾਂ ਤੁਸੀਂ ਭੁੱਲ ਜਾਓ ਜੀ ਬਈ ਟਰੇਸ ਹੋਊਗਾ। ਹਾਂ, ਜੇ ਕੋਈ ਫੋਨ 'ਚ ਸਿਮ ਪਾ ਲਈ ਤੇ ਤੁਹਾਡੇ ਇੱਥੇ ਪੂਰੀ ਸੰਚਾਰ ਸਾਥੀ ਡੋਟ ਕਾਮ ਪੀਪੀ ਸਾਂਝ ਕੇਂਦਰ ਨਾਲ ਪੂਰਾ ਟਾਈ ਅਪ ਆ, ਤੁਹਾਨੂੰ ਸਾਈਟ ਆਪ ਦੱਸੂਗੀ ਵੀ ਤੁਹਾਡਾ ਫੋਨ ਅਸੀਂ ਟਰੇਸ ਕਰ ਲਿਆ, ਅੱਜ ਇੱਥੇ ਪਹੁੰਚ ਗਿਆ, ਅੱਜ ਆਹ ਥਾਣੇ ਪਹੁੰਚ ਗਿਆ, ਅੱਜ ਆਹ ਪਹੁੰਚ ਗਿਆ, ਅੱਜ ਤੁਹਾਨੂੰ ਡਿਲੀਵਰੀ ਆ।
ਮਤਲਬ ਚੋਰਾਂ ਤੋਂ ਵੀ ਅੱਗੇ ਜਿਹੜਾ ਵਾ ਇਹ ਸਰਕਾਰ ਕੰਮ ਕਰ ਰਹੀ ਹੈ ਕਿ ਤੁਸੀਂ ਫੜੇ ਜਾਓਗੇ ਜੇ ਕਿਤੋਂ ਚੋਰੀ ਕੀਤਾ।
ਹਾਂ, ਸੌ ਪਰਸੈਂਟ ਸਰ। ਹੁਣ ਤੁਸੀਂ ਘਬਰਾਉਣ ਦੀ ਤੁਹਾਨੂੰ ਲੋੜ ਨਹੀਂ। ਜੇ ਕੋਈ ਤੁਹਾਡੇ ਨਾਲ ਕੋਈ ਮਿਸ ਹੈਪਨਿੰਗ ਵੀ ਹੁੰਦੀ ਆ, ਤੁਹਾਡੀਆਂ ਫੋਟੋਆਂ ਵੀ ਲੀਕ ਹੁੰਦੀਆਂ ਨੇ, ਮੈਂ ਤਾਂ ਵੀ ਦੱਸ ਦਿੰਦਾ ਸਾਈਟ ਕਿਹੜੀ ਆ। ਉੱਥੇ ਸਰ ਤੁਸੀਂ ਸਾਈਟ ਦੇ ਉੱਤੇ ਜਣੀ ਪਾਉਂਗੇ ਆਪਣਾ ਡਾਟਾ, ਤੁਹਾਡੀਆਂ ਫੋਟੋਆਂ ਜਿਹੜੀਆਂ ਗਲਤ ਕਈ ਵਾਰੀ ਲੀਕ ਹੋ ਜਾਂਦੀਆਂ, ਕੁਝ ਵੀ ਹੋ ਜਾਂਦਾ, ਉਹ ਸਾਰੀਆਂ ਡਿਲੀਟ ਹੋ ਜਾਣਗੀਆਂ ਜੀ।
ਮਤਲਬ ਪੁਰਾਣੇ ਫੋਨ ਵੀ ਖਰੀਦਣੇ ਹੋਣ ਤਾਂ ਤੁਸੀਂ ਸਾਵਧਾਨ ਰਹੋ ਜੇ ਖਰੀਦਣਾ ਪੁਰਾਣਾ ਫੋਨ ਕਿਸੇ ਕੋਲੋਂ।
ਆਈ ਤਾਂ ਡੱਬੇ ਤੋਂ ਬਿਨਾਂ ਨਹੀਂ ਹੁਣ ਸਾਰਾ ਬਹੁਤ ਫਸ ਗਏ ਜੀ। ਇੱਕ ਦੋ ਚਾਂਸ ਸਾਡੇ ਨਾਲ ਵੀ ਬਹੁਤ ਵੱਡੇ ਲੈਵਲ ਹੁਣ ਨਹੀਂ, ਹੁਣ ਤਾਂ ਡੱਬੇ ਤੋਂ।
ਅੱਛਾ, ਜੇ ਕਿਸੇ ਨੇ ਫੋਨ ਖਰੀਦਣਾ ਹੋਵੇ ਕੀ ਕੀ ਉਹ ਕਰੇ, ਕਿੱਦਾਂ ਫੋਨ ਖਰੀਦੇ ਕਿ ਪਤਾ ਲੱਗ ਜਾਏ ਕਿ ਯਾਰ ਇਹ ਸਹੀ ਜੈਨੂਇਨ ਫੋਨ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਡੱਬਾ ਹੁੰਦਾ ਮੇਨ ਸਬੂਤ, ਕਿਉਂਕਿ ਚੋਰ ਕੋਲੇ ਕਦੇ ਵੀ ਡੱਬਾ ਨਹੀਂ ਹੋਊਗਾ, ਠੀਕ ਹੈ ਜੀ। ਦੂਜੀ ਗੱਲ ਸਭ ਤੋਂ ਵੱਡੀ, ਜੇ ਬੰਦੇ ਨੇ ਡੱਬੇ ਨਾਲ ਹੀ ਚੋਰੀ ਕੀਤਾ ਹੋਇਆ, ਫਿਰ ਤੁਸੀਂ ਪੀਪੀ ਸਾਂਝ ਕੇਂਦਰ ਦੀ ਸਾਈਟ ਤੇ ਜਾ ਕੇ I M E number, ਜਿਵੇਂ ਆਪਾਂ ਵਹੀਕਲ ਲੋਸਟ ਲੱਭਦੇ ਆ ਨਾ ਵੀ ਸਾਡੇ ਮੋਟਰਸਾਈਕਲ ਚੋਰੀ ਹੋ ਗਿਆ ਸੀ, ਇੱਥੇ ਟਾਈਪ ਕਰ, ਉੱਦਾਂ ਹੀ ਆਪਣਾ I M E number ਪਾਏ ਤੇ ਪਤਾ ਲੱਗ ਜਾਂਦਾ ਵੀ ਫੋਨ ਸਾਡਾ।
ਮਤਲਬ ਉਹਦੀ ਫੋਟੋ ਖਿੱਚ ਕੇ ਰੱਖੋ ਡੱਬੇ ਦੀ ਜਿਵੇਂ ਤੁਸੀਂ ਕਿ ਆਈ I am number.
ਹਾਂ ਹਾਂ, ਕੰਪਲਸਰੀ ਆ, I M E number ਜ਼ਰੂਰ ਹੋਣਾ ਚਾਹੀਦਾ। ਅਗਰ ਜੇ ਤੁਹਾਡੇ ਕੋਲੇ ਨਹੀਂ ਵੀ ਹੈਗਾ ਤਾਂ ਤੁਹਾਡੀ ਜੀਮੇਲ I D ਦੇ ਵਿੱਚ ਜੇ ਫੋਨ ਅਟੈਚ ਆ, ਉਹਦੇ ਵਿੱਚੋਂ I M E number ਮਿਲ ਜਾਂਦਾ ਜੀ।
ਤਾਂ ਬਿਲਕੁਲ ਇਹ ਸਨ ਅਹ, ਹਰਪ੍ਰੀਤ, ਜਿਨ੍ਹਾਂ ਨਾਲ ਗੱਲਬਾਤ ਕੀਤੀ ਆ, ਡਾਕਟਰ ਐਪਲ ਦੇ ਨਾਮ ਤੋਂ ਮਸ਼ਹੂਰ ਆ। ਅ, ਦੱਸਿਆ ਕਿ ਇਹ ਨਾਮ ਵੀ ਕਿਸ ਤਰ੍ਹਾਂ ਪਿਆ ਵਾ ਅਤੇ ਇਹ ਵੀ ਦੱਸਿਆ ਕਿ ਫੋਨ ਜੇਕਰ ਤੁਹਾਡਾ ਚੋਰੀ ਹੋ ਜਾਵੇ ਤਾਂ ਤੁਹਾਨੂੰ ਡਰਨ ਦੀ ਲੋੜ ਨਹੀਂ ਹੈ। ਅ, ਬਹੁਤ ਆਸਾਨ ਜਿਹੜੀਆਂ ਸਾਈਟਾਂ ਹੈਗੀਆਂ, ਤੁਸੀਂ ਉੱਥੇ ਜਾ ਕੇ ਆਪਣਾ ਮੇਲ ਆਈਡੀ ਪਾਸਵਰਡ ਪਾਓ ਤਾਂ ਤੁਹਾਡਾ ਫੋਨ ਜਿਹੜਾ ਵਾ, ਤੁਹਾਡੀ ਲੋਕੇਸ਼ਨ ਜਿਹੜੀ ਉਹ ਪਤਾ ਲੱਗ ਜਾਏ ਕਿਸ ਲੋਕੇਸ਼ਨ ਤੇ ਤੁਹਾਡਾ ਫੋਨ ਹੈਗਾ ਵਾ। ਤੁਹਾਡੀ ਪੁਲਿਸ ਵੀ ਮਦਦ ਕਰਦੀ ਹੈ, ਨਾਲ ਦੀ ਨਾਲ ਜਿਹੜੇ ਪ੍ਰਾਈਵੇਟ ਹੈਕਰ ਨੇ ਉਹ ਤੁਹਾਡੀ ਮਦਦ ਜਿਹੜੀ ਹੈ ਜ਼ਰੂਰ ਕਰਦੇ ਨੇ। ਕੈਮਰਾਮੈਨ ਗੁਰਿੰਦਰ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.